ਇਹ ਪਲਵਿੰਦਰ ਸਿੰਘ ਸਨ of Gurdial Singh, ਸਾਬਕਾ ਸਰਪੰਚ ਆ, ਉਹਨੇ ਚਲਾਈ ਆ। ਸਾਡਾ ਬ੍ਰਦਰ ਕਰਨੈਲ ਸਿੰਘ ਹੈ, ਉਹਦੇ ਤੇ ਚਲਾਈ ਹੈ ਜੀ। ਤੇ ਇਹ ਘਰ ਬੈਠੇ ਸੀ ਆਪਣੇ, ਅਚਨਚੇਤ ਤੋਂ ਗਾਲਾਂ ਕੱਢਦੇ ਆਏ ਆ, ਉਹਨਾਂ ਹਮਲਾ ਕਰ ਦਿੱਤਾ ਵਾ। ਇਹਨਾਂ ਬਾਹਰ ਵੇਖਿਆ ਵਾ ਤੇ ਇਹਨਾਂ ਦੇ ਹੈੱਡ 'ਚ ਗੋਲੀ ਵੱਜ ਗਈ ਹੈ ਤੇ ਗੋਲੀ ਵੱਜਣ ਦੇ ਕਾਰਨ ਇਹ ਥੱਲੇ ਜ਼ਮੀਨ ਤੇ ਡਿੱਗ ਪਏ ਨੇ। ਤੇ ਆਪਾਂ ਆਪਣੇ ਘਰ ਵੱਲੋਂ ਭੱਜ ਕੇ ਇਹਦੇ ਵੱਲ ਆਏ ਆ। ਆਪਾਂ ਇਹਨਾਂ ਨੂੰ ਚੱਕਿਆ ਤੇ ਵੇਖਿਆ ਬਹੁਤ ਖੂਨ ਨਾਲ ਲੱਥਪੱਥ ਹੋਏ ਸੀ। ਅਸੀਂ ਇਹਨਾਂ ਨੂੰ ਗੱਡੀ 'ਚ ਪਾਇਆ ਤੇ ਫਤਿਹਗੜ੍ਹ ਚੂੜੀਆਂ ਸੀ ਐਸ ਸੀ ਲੈ ਕੇ ਗਏ ਆ। ਉੱਥੋਂ ਉਹਨਾਂ ਦੀ ਹਾਲ ਨੂੰ ਗੰਭੀਰਤਾ ਗੰਭੀਰ ਹੁੰਦੀ ਵੇਖ ਕੇ ਡਾਕਟਰ ਸਾਹਿਬ ਨੇ ਅੰਮ੍ਰਿਤਸਰ ਨੂੰ ਰੈਫਰ ਕੀਤਾ। ਅਸੀਂ ਉਹਨਾਂ ਨੂੰ ਅੰਮ੍ਰਿਤਸਰ ਲੈ ਗਏ ਹਾਂ। ਤੇ
ਇਹ ਰਾਤ ਕਿੰਨੇ ਵਜੇ ਦੀ ਘਟਨਾ?
ਇਹ ਨੌ ਕੁ ਵਜੇ ਦੀ ਘਟਨਾ ਹੈ, ਕੋਈ ਸਾਢੇ ਨੌ ਦੀ ਲਗਭਗ, ਨੌ ਸਾਢੇ ਨੌ।
ਕਿੰਨੀ ਕੁ ਗੋਲੀ ਚੱਲੀ ਆ ਜਾਂ ਕੋਈ ਹੋਰ ਨੁਕਸਾਨ ਹੋਇਆ?
ਜੀ ਹਾਂਜੀ, ਮਤਲਬ ਹੋਰ ਵੀ ਘਰ ਵਿੱਚ ਨੁਕਸਾਨ ਹੋਇਆ ਹੈ ਤੇ ਤਿੰਨ ਫਾਇਰ ਜਿਹੜੇ ਉਹ ਖੋਲ ਮਿਲੇ ਨੇ ਤੇ ਤਿੰਨ ਜਿਹੜੇ ਨੇ ਉਹ ਬਿਲਕੁਲ ਸਾਬਤ ਮਿਲੇ ਨੇ, ਜਿਹੜੇ ਉੱਥੇ ਡਿੱਗੇ ਹੋਏ ਸਨ। ਉਹ ਪੁਲਿਸ ਨੇ ਰਿਕਵਰ ਕੀਤੇ ਨੇ ਤੇ ਪੁਲਿਸ ਉਹ ਲੈ ਗਈ ਹੈ ਜੀ।
ਇਹ ਕੁੱਲ ਕਿੰਨੇ ਕੁ ਆਦਮੀ ਸਨ?
ਵੇਖਣ ਨੂੰ ਕਾ- ਕਾਫੀ ਆਦਮੀ ਸੀ, ਅੱਠ ਦਸ ਜਾਣੇ ਸੀ। ਉਹਨਾਂ ਸਾਰਿਆਂ ਦੇ ਕੋਲ ਹੀ ਵੈਪਨ ਸਨ ਤੇ ਹੋਰ ਦਾਤਰ ਵੀ ਸਨ ਉਹਨਾਂ ਦੇ ਕੋਲ।
ਕੀ ਚਾਹੁੰਦੇ ਹੋ?
ਅਸੀਂ ਪੁਲਿਸ ਤੋਂ ਇਨਸਾਫ ਚਾਹੁੰਦੇ ਹਾਂ, ਬਿਲਕੁਲ ਇਨਸਾਫ ਹੋਣਾ ਚਾਹੀਦਾ ਜੀ, ਸਾਡੇ ਭਰਾ ਨਾਲ ਧੱਕਾ ਹੋਇਆ।
ਕੀ ਕਾਰਨ ਕੀ ਸਰ ਲੱਗਾ ਤੁਹਾਨੂੰ ਵੀ ਇਹ ਗੋਲੀ ਚਲਾਉਣ ਦਾ ਜੀ?
ਸਾਨੂੰ ਉਹਨਾਂ ਕੋਈ ਕੋਈ ਸਾਡੇ ਤੇ ਪਤਾ ਹੀ ਨਹੀਂ ਲੱਗਾ ਜੀ ਕੀ ਗੱਲ ਹੋਈ ਕੀ ਨਹੀਂ। ਤੇ
ਕੋਈ ਪੁਰਾਣੀ ਕੋਈ ਰੰਜਿਸ਼ ਹੋਵੇ ਜਾਂ ਕੋਈ ਗੱਲਬਾਤ?
ਪੁਰਾਣੀ ਕੋਈ ਉਹਨਾਂ ਨਾਲ ਸਾਡੀ ਇਹਦੀ ਰੰਜਿਸ਼ ਨਹੀਂ ਹੈਗੀ ਜੀ। ਤੇ ਪਹਿਲਾਂ ਅੱਜ ਤੋਂ ਕੋਈ ਦੋ ਸਾਲ ਪਹਿਲਾਂ ਇਨਕੁਆਇਰੀ ਹੋਈ ਗਰਾਂਡਾਂ ਦੀ, ਉਹਦੇ ਵਿੱਚ ਸਾਡੇ ਭਤੀਜੇ ਨੇ ਇੱਕ ਸਾਈਨ ਕੀਤੇ, ਉਹਦੀ ਰੰਜਿਸ਼ ਹੀ ਰੱਖਦੇ ਨੇ, ਸਾਨੂੰ ਤੇ ਇਹੋ ਲੱਗਦਾ ਜੀ।
ਜਿਸ ਵਿਅਕਤੀ ਨੂੰ ਗੋਲੀ ਲੱਗੀ ਆ, ਉਹਦੀ ਕੀ ਹਾਲਤ ਦੱਸੀ ਜਾਂਦੀ?
ਉਹਦੀ ਹਾਲਤ ਜੀ ਗੰਭੀਰ ਹੈ ਜੀ ਤੇ ਉਹਦਾ ਜਿਹੜਾ ਹੈਡ ਹੈ ਉਹਨੂੰ ਸਾਰੀਆਂ ਅੱਖਾਂ ਨੂੰ ਸੋਜ ਪਈ ਹੈ ਤੇ ਅਜੇ ਉਹ ਬੋਲਦੇ ਨਹੀਂ ਕਿ ਇੰਨੇ, ਤੇ ਸਿਰ ਨੂੰ ਬਹੁਤ ਦਰਦ ਹੁੰਦੀ ਹੈ ਜੇ ਬੋਲਦੇ ਆ, ਉਹ ਬਹਿ ਨਹੀਂ ਸਕਦੇ, ਬੋਲ ਨਹੀਂ ਸਕਦੇ ਜੀ।
ਜੀ ਜੀ
ਡਾਕਟਰਾਂ ਨੇ ਉਹਨਾਂ ਨੂੰ ਰੈਸਟ ਦੱਸੀ ਹੈ ਜੀ ਪ੍ਰੋਪਰ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਆਪਾਂ?
ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜਿਨ੍ਹਾਂ ਦੇ ਬਹੁਤ ਹੌਸਲੇ ਵਧੇ ਨੇ ਤੇ ਘਰ ਆ ਕੇ ਉਹਨਾਂ ਨੇ ਅਟੈਕ ਕੀਤਾ ਸਾਡੇ ਅੰਦਰਲੇ ਪਾਸੇ। ਤੁਸੀਂ ਵੀਡੀਓ ਵੀ ਬਣਾ ਕੇ ਵੇਖੀ, ਅੰਦਰ ਡਿੱਗਿਆ ਸਾਡਾ ਬ੍ਰਦਰ, ਅੰਦਰ ਗੋਲੀ ਵੱਜੀ ਉਹਨੂੰ।
ਜੀ
ਜੀ, ਆਪਣੇ ਕੱਲ ਸਾਨੂੰ ਸ਼ਾਮ ਕੋਈ ਸਵਾ ਕੁ ਨੌ ਵਜੇ ਫੋਨ ਤੇ ਐਸਐਚਓ ਸਾਹਿਬ ਨੇ ਦੱਸਿਆ ਵੀ ਆਪਣੇ ਗੋਲੀ ਚੱਲੀ ਆ, ਉਹ ਮਜ਼ਰੂਬ ਜਿਹੜੇ ਨੇ ਆਪਣੇ ਸਿਵਲ ਹਸਪਤਾਲ ਦਾਖਲ ਨੇ।
ਜੀ ਹਾਂਜੀ।
ਤੇ ਮੈਂ ਫਿਰ ਸਿਵਲ ਹਸਪਤਾਲ ਪੁੱਜਾ ਆਪਣੀ ਪਾਰਟੀ ਲੈ ਕੇ। ਉੱਥੇ ਕਰਨੈਲ ਸਿੰਘ ਸਾਨੂੰ ਸਰਦਾਰਾ ਸਿੰਘ ਹਸਪਤਾਲ ਦੇ ਵਿੱਚ ਦਾਖਲ ਸੀ, ਜਿਨ੍ਹਾਂ ਨੂੰ ਡਾਕਟਰ ਨੇ ਆਪਣੇ ਗੁਰੂ ਨਾਨਕ ਦੇਵ ਹਸਪਤਾਲ ਦਾ ਰੈਫਰ ਕਰ ਦਿੱਤਾ ਸੀ।
ਜੀ। ਸਰ, ਗੋਲੀ ਕਿਹਦੇ ਵੱਲ ਚੱਲੀ ਆ ਤੇ ਕਿਹਨੇ ਚਲਾਈ?
ਗੋਲੀ ਜਿਹੜੀ ਹੈ ਜੀ, ਆਪਣੇ ਐਕਸ ਸਰਪੰਚ ਆ ਕੁਲਵਿੰਦਰ ਸਿੰਘ, ਉਹਨਾਂ ਦੇ ਨਾਲ ਸੁਖਵਿੰਦਰ ਸਿੰਘ ਆ, ਆਪਣੇ ਪ੍ਰਦੀਪ ਨੇ, ਤੇਜ਼ਪਾਲ ਆ, ਉਹਨਾਂ ਵੱਲੋਂ ਗੋਲੀ ਚਲਾਈ ਗਈ ਹੈ ਜੀ ਤੇ ਕਰਨੈਲ ਸਿੰਘ ਦੇ ਚਲਾਈ ਗਈ ਹੈ।
ਹਾਂਜੀ। ਹਾਂਜੀ।
ਸਰ, ਕਿੰਨੇ ਰਾਉਂਡ ਜਿਹੜੇ ਫਾਇਰ ਹੋਏ ਨੇ ਜੀ?
ਕੁੱਲ ਛੇ ਰਾਉਂਡ ਫਾਇਰ ਹੋਏ ਆ, ਜਿਨ੍ਹਾਂ ਵਿੱਚੋਂ ਤਿੰਨ ਖੋਲ ਤੇ ਆਪਣੇ ਤਿੰਨ ਜਿੰਦਾ ਕਾਰਤੂਸ ਹੈ।
ਤੇ ਸਰ, ਕੀ ਕਾਰਵਾਈ ਕੀਤੀ ਗਈ ਹੁਣ ਤੱਕ ਜੀ?
ਕਾਰਵਾਈ ਜਿਹੜੀਆਂ ਬਣਦੀਆਂ ਧਾਰਾਵਾਂ ਤਹਿਤ ਪਰਚਾ ਦਰਜ ਕਰ ਦਿੱਤਾ ਹੈ ਜੀ। ਬਾਕੀ ਬੰਦੇ ਆ, ਛੇ ਬੰਦਿਆਂ ਦੇ ਬਾਈ ਨੇਮ ਪਰਚਾ ਹੈ ਜੀ।
ਕਿੰਨਿਆਂ ਬੰਦਿਆਂ?
ਤੇ ਕੋਈ ਅਰੈਸਟ?
ਤੁਸੀਂ ਫਿਰ ਇੱਥੇ ਆ ਕੇ ਕੀ ਦੇਖਿਆ ਕਿ ਕੀ ਹੋਇਆ?
ਅਸੀਂ ਆ ਕੇ ਹੁਣ ਮੌਕੇ ਦੇ ਉੱਤੇ ਜਿਹੜੇ ਰੌਂਦ ਜਿਹੜੇ ਉਹ ਕੀਤੇ ਰਿਕਵਰਡ, ਤੇ ਬਾਕੀ ਜਿਹੜਾ ਆਪਣੇ ਗੇਟ ਵਗੈਰਾ ਦਾ ਜਿਹੜਾ ਇਹਨਾਂ ਦਾ ਮਾਇਨਾ ਕੀਤਾ, ਘਰ ਦਾ ਗੇਟ ਨੂੰ ਆਪਣੇ ਦਾਤਰ ਵਗੈਰਾ ਵੱਜੇ ਆ, ਰਸੋਈ ਦਾ ਇੱਕ ਆਪਣੇ ਸ਼ੀਸ਼ਾ ਟੁੱਟਾ ਹੋਇਆ ਹੈ ਜੀ।
ਕੋਈ ਗ੍ਰਿਫਤਾਰੀ ਪਈ?
ਗ੍ਰਿਫਤਾਰੀ ਅਜੇ ਕਿਸੇ ਦੀ ਨਹੀਂ ਹੋਈ, ਜਲਦੀ ਗ੍ਰਿਫਤਾਰ ਕੀਤੇ ਜਾਣਗੇ ਜੀ।